ਗੁਲਸ਼ਨ ਸਿੰਘ।
ਕੀ ਗੱਲਬਾਤ ਹੋਈ ਜਿਹੜੀ ਘਟਨਾ ਹੋਈ ਹੈ?
ਬਸ ਜੀ, ਇੱਕ ਨੂੰਹ ਨੇ ਸਾਡੀ ਨੇ ਪਤਾ ਨਹੀਂ ਕੀ ਬਿਮਾਰੀ ਪਈ ਹੈ ਅਤੇ ਨੂੰਹ ਨੂੰ ਲੈ ਕੇ ਆਏ ਆ, ਕਹਿੰਦੀ ਮੈਂ ਇਹ ਚੀਜ਼ ਖਾ ਲਈ, ਉਹ ਚੀਜ਼ ਖਾ ਲਈ। ਇਹ ਚੰਗੀ ਭਲੀ ਸੀ। ਉਹ ਲੈ ਕੇ ਆਏ ਆ, ਮੁੜ ਕੇ ਇਹਨੇ ਪੇਕਿਆਂ ਆਪਣਿਆਂ ਨੂੰ ਫੋਨ ਕਰਤਾ, ਉਹਨਾਂ ਨੇ ਸਾਨੂੰ, ਅਸੀਂ ਆਏ ਸੀ, ਸਾਨੂੰ ਪਤਾ ਨਹੀਂ ਸੀ ਕਿ ਇਹਨਾਂ ਨੇ ਕੀ ਕਰਤੂਤ ਕਰਨੀ ਸਾਡੇ ਨਾਲ। ਅਤੇ ਇਹਨਾਂ ਨੇ ਕਿਰਚਾਂ ਸਾਡੇ ਆਣ ਕੇ ਦੋ ਪਿਓ ਪੁੱਤਰਾਂ ਦੇ ਮਾਰੀਆਂ ਨੇ, ਤਿੰਨਾਂ ਦੇ ਮਾਰੀਆਂ ਨੇ। ਇੱਕ ਮੇਰੇ ਭਰਾ ਦਾ ਮੁੰਡਾ ਹੈ, ਇੱਕ ਮੇਰਾ ਮੁੰਡਾ ਸੁਖਚੈਨ, ਤਿੰਨ ਕਿਰਚਾਂ ਉਹਦੇ ਮਾਰੀਆਂ, ਦੋ ਮੇਰੇ ਮਾਰੀਆਂ।
ਕਿੰਨੇ ਜਾਣੇ ਸੀਗੇ ਉਹ?
ਬੰਦੇ ਘੱਟ ਤੋਂ ਘੱਟ ਵੀ 10 ਜਣੇ ਨੇ ਜੀ ਉਹ।
ਇਹ ਘਟਨਾ ਕਿੱਥੇ ਹੋਈ ਹੈ ਜਿਹੜੀ ਕਹਿ ਰਹੇ ਹੋ?
ਇਹ ਮਾਛੀਵਾੜਾ ਸਾਹਿਬ ਹੈ ਜੀ, ਜਨਸ਼ਕਤੀ ਆਨੰਦ ਦੇ ਹਸਪਤਾਲ 'ਚ ਹੋਈ ਹੈ ਜੀ। ਹਾਂ ਜੀ।
ਹੁਣ ਤੁਸੀਂ ਠੀਕ ਹੋ ਜਾਂ ਕਿਸ ਤਰ੍ਹਾਂ, ਕਿੰਨੀਆਂ ਕੁ ਸੱਟਾਂ ਨੇ?
ਨਹੀਂ ਜੀ, ਮੇਰੇ ਵੀ ਸੱਟਾਂ ਬਹੁਤ ਲੱਗੀਆਂ ਨੇ, ਮੇਰੇ 'ਤੇ ਵੀ ਹਾਲਤ ਨਹੀਂ ਸਹੀ ਹੈਗੀ ਜੀ। ਮੇਰੇ ਤਾਂ ਦਰਦ ਬਹੁਤ ਹੈ ਜੀ, ਮੁੰਡੇ ਦੇ ਬਹੁਤ ਜ਼ਿਆਦਾ ਜੀ, ਮੁੰਡੇ ਦੇ ਪੇਟ ਵਿੱਚ ਤਿੰਨ ਕਿਰਚਾਂ ਮਾਰੀਆਂ ਨੇ ਜੀ।
ਮੇਰਾ ਨਾਮ ਮੰਗਲ ਸਿੰਘ ਹੈ ਜੀ।
ਕੀ ਘਟਨਾ ਹੋਈ ਹੈ?
ਘਟਨਾ ਐਕਚੁਅਲੀ ਨਾ, ਪਹਿਲਾਂ ਮੈਂ ਕੰਮ 'ਤੇ ਸੀ, ਮੈਨੂੰ ਘਰੋਂ ਫੋਨ ਆਇਆ ਵੀ ਮੇਰੀ ਘਰ ਦੀ ਨੇ ਦਵਾਈ ਖਾ ਲਈ ਹੈ, ਉਹਨੇ ਫਨੈਲ ਦੀ ਗੋਲੀ ਖਾਧੀਆਂ ਸੀ। ਅਸੀਂ ਘਰੋਂ ਮੇਰੀ ਘਰ ਦੀ ਨੂੰ ਲੈ ਆਏ, ਡਾਕਟਰ ਆਨੰਦ ਮੈਡੀਸਿਟੀ ਦੇ, ਸ਼ਕਤੀ ਆਨੰਦ ਦੇ ਉੱਥੇ ਲੈ ਕੇ ਆਏ। ਅਸੀਂ ਉਹਨੂੰ ਐਡਮਿਟ ਕਰਵਾਇਆ ਅਤੇ ਮੇਰੇ ਸਹੁਰੇ ਫਿਰ ਆਏ। ਪਹਿਲਾਂ ਮੇਰਾ ਸਾਲਾ ਆਇਆ, ਵੱਡਾ ਸਾਲਾ, ਅਤੇ ਉਹਨੇ ਆ ਕੇ ਪਹਿਲਾਂ ਪਿੱਛੇ ਖੜ੍ਹ ਗਿਆ, ਉਹਨੇ ਕੁਛ ਨਹੀਂ ਕਿਹਾ। ਜਦੋਂ ਮੇਰਾ ਸਹੁਰਾ ਸਾਹਿਬ ਆਇਆ, ਉਹ ਆ ਕੇ ਡੈਡੀ ਦੇ ਆਉਂਦੇ ਹੱਥੀਂ ਪੈ ਗਏ, ਹੱਥੀਂ ਪੈ ਗਏ ਅਤੇ ਸਾਲੇ ਮੇਰੇ ਨੇ ਕੱਢ ਲਈ ਕਿਰਚ। ਉਹਨਾਂ ਨੇ ਪਹਿਲਾਂ ਮਾਰੀ ਹੈ ਮੇਰੇ ਭਾਈ ਦੇ, ਤਿੰਨ ਕਿਰਚਾਂ ਮਾਰੀਆਂ ਮੇਰੇ ਸਾਲੇ ਨੇ, ਫਿਰ ਮੇਰੇ ਡੈਡੀ ਦੇ ਕਿਰਚਾਂ ਮਾਰੀਆਂ ਅਤੇ ਫਿਰ ਮੇਰੇ ਮਾਮਾ ਸਹੁਰੇ ਜੋਰਾ ਸਿੰਘ ਅਤੇ ਮਨਜੀਤ ਸਿੰਘ, ਇਹ ਵੀ ਆਏ, ਇਹ ਵੀ ਸਾਡੇ ਹੱਥੀਂ ਪੈ ਗਏ ਸੀ। ਇਹ ਹਸਪਤਾਲ ਦੇ ਵਿੱਚ ਘਟਨਾ ਹੋਈ, ਇਸ ਹਸਪਤਾਲ ਸਾਰਾ ਖੂਨੋ ਖੂਨ ਹੋਇਆ ਸੀ।
ਤੇ ਹੁਣ ਤੁਸੀਂ ਸਿਵਲ ਹਸਪੀਟਲ ਸਮਰਾਲਾ ਆਏ ਹੋ?
ਹਾਂਜੀ, ਅਸੀਂ ਸਿਵਲ ਹਸਪਤਾਲ ਸਮਰਾਲਾ। ਹੁਣ ਸਾਨੂੰ ਮੇਰੇ ਛੋਟੇ ਭਾਈ ਨੂੰ ਇੱਥੋਂ ਰੈਫਰ ਕੀਤਾ ਗਿਆ ਚੰਡੀਗੜ੍ਹ 'ਚ, ਉਹ ਸੀਰੀਅਸ ਆ ਬਹੁਤ ਜ਼ਿਆਦਾ। ਮੇਰੇ ਛੋਟੇ ਭਾਈ ਦਾ ਨਾਮ ਸੁਖਚੈਨ ਸਿੰਘ ਆ।
ਜਿਹੜੀ ਲੜਾਈ ਹੋਈ ਹੈ, ਕੀ ਕਾਰਨ ਕੀ ਹੈ?
ਕਾਰਨ ਕਹਿੰਦੇ ਤੁਸੀਂ ਜਾਣ ਕੇ ਕੁੜੀ ਨੂੰ ਦਵਾਈ ਖਵਾਈ ਹੈ, ਵੀ ਤੁਹਾਡੇ ਕਰਕੇ ਕੁੜੀ ਨੇ ਦਵਾਈ ਖਾਧੀ ਹੈ। ਲੜਾਈ ਇਹ ਆ।
ਕੀ ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਹੈ?
ਸਰ, ਇਹ ਨਾ ਮੇਰੇ ਚਾਚਾ ਜੀ ਦੀ ਜਿਹੜੀ ਨੂੰਹ ਹੈ ਨਾ, ਉਹ ਨਾ ਕੁਛ ਪ੍ਰੋਬਲਮ ਕਰਕੇ ਐਡਮਿਟ ਸੀ ਉਰੇ। ਮੈਨੂੰ ਨਹੀਂ ਪਤਾ ਘਰੇ ਕੀ ਗੱਲ ਹੋਈ ਹੈ ਕੀ ਨਹੀਂ, ਉਹ ਐਡਮਿਟ ਸੀ ਉਰੇ। ਤਾਂ ਮੈਨੂੰ ਘਰੋਂ ਫੋਨ ਆਇਆ ਵੀ ਕਹਿੰਦੇ ਵੀ ਕੋਈ ਚੱਕਰ ਪਿਆ ਵਾ ਹਸਪੀਟਲ। ਮੈਂ ਇੱਦਾਂ ਆਪਣੇ ਕੰਮ ਕਰ ਰਿਹਾ ਸੀਗਾ, ਆਪਣੇ ਫੋਟੋਗ੍ਰਾਫੀ ਕੰਮ ਹੈ ਮੇਰਾ, ਅਤੇ ਮਿਕਸਿੰਗ ਕਰਦਾ ਛੱਡ ਕੇ ਮੈਂ ਉਰੇ ਆ ਗਿਆ ਇਹਨਾਂ ਕੋਲ। ਇੱਦਾਂ ਖੜ੍ਹੇ ਸੀਗੇ ਇਹ
ਜਿਹੜੀ ਘਟਨਾ ਹੈ ਕਿਹੜੇ ਹਸਪੀਟਲ ਦੀ ਹੈ?
ਆਨੰਦ ਹਸਪੀਟਲ ਜੀ, ਆਪਣੇ ਦੀਪ ਆਨੰਦ ਹਸਪੀਟਲ, ਘੋੜਾ ਰੋਡ 'ਤੇ ਜੀ। ਅਤੇ ਜਿਹੜਾ ਚਾਚੇ ਦਾ ਵੱਡਾ ਬੇਟਾ ਜੀ, ਉਹਦੇ ਸਹੁਰੇ ਨੇ ਜੀ, ਉਹਦਾ ਨਾਮ।
ਨਾਮ ਤਾਂ ਅਜੇ ਤੱਕ ਮੈਨੂੰ ਨਹੀਂ ਪਤਾ ਹੈਗਾ। ਸੋਨੂੰ ਇੱਕ ਮੁੰਡਾ ਜੀ ਤੇ ਇੱਕ ਮੁੰਡਾ ਆਪਣੇ ਮਨਜੀਤ ਸਿੰਘ ਸ਼ਤਾਬਗੜ੍ਹ ਤੋਂ, ਕਾਲਾ ਕਹਿੰਦੇ ਜੀ, ਇੱਕ ਜੋਰਾ ਸਿੰਘ ਜੀ ਸ਼ਤਾਬਗੜ੍ਹ ਤੋਂ। ਇਹਨਾਂ ਨੇ ਵਾਰਦਾਤ ਕਰੀ ਕਿਰਪਾਨਾਂ ਨਾਲ ਸਾਡੇ ਤੇ। ਮੇਰੇ ਕੋਲ ਆਲਰੇਡੀ ਬੋਡੀ ਦੇ ਪ੍ਰੂਫ ਵੀ ਪਿਆ ਹੋਇਆ ਸਾਰਾ ਕੁਝ।
ਤੁਸੀਂ ਹੁਣ ਸਿਵਲ ਹਸਪੀਟਲ ਪਹੁੰਚੇ?
ਅਸੀਂ ਟ੍ਰੀਟਮੈਂਟ ਕਰਵਾ ਰਹੇ ਸੀ।
ਕਿੰਨੇ ਕੁ ਜਾਣੇ ਦੇ ਸੱਟਾਂ ਲੱਗੀਆਂ ਨੇ?
ਸਰ, ਤਿੰਨ ਜਣੇ ਸੱਟਾਂ ਲੱਗੀਆਂ ਜੀ। ਇੱਕ ਤਾਂ ਸਾਡਾ ਜਿਹੜਾ ਛੋਟਾ ਬ੍ਰਦਰ ਜੀ, ਤਾਂ ਐਮਰਜੈਂਸੀ 'ਚ ਜੀ ਉਹ।
ਤੁਸੀਂ ਕਿੰਨੇ ਕੁ ਜਾਣੇ ਸੀਗੇ ਉੱਥੇ?
ਅਸੀਂ ਸਰ ਤਿੰਨ ਜਣੇ ਸੀਗੇ।
ਤੇ ਉਹਨਾਂ ਵੱਲੋਂ ਕਿੰਨੇ ਜਾਣੇ ਸੀਗੇ?
ਉਹ ਸਰ ਚਾਰ ਜਣੇ ਸੀਗੇ, ਬਾਕੀ ਕੁਝ ਹੋਰ ਵੀ ਆਏ ਨੇ, ਮੈਨੂੰ ਇੱਥੇ ਨਹੀਂ ਯਾਦ, ਕਿਉਂਕਿ ਸੱਟਾਂ ਲੱਗਣ ਦੇ ਕਾਰਨ ਮੇਰੇ ਕੋਲ ਅਸੀਂ ਆਪਣਾ ਹੋਸ਼ ਵੀ ਖੋ ਬੈਠੇ ਸੀਗੇ ਅਚਾਨਕ।
ਸੱਟਾਂ ਕਿੰਨੀਆਂ ਕੁ ਲੱਗੀਆਂ ਹੋਈਆਂ ਨੇ?
ਸਰ, ਜਿਹੜਾ ਛੋਟਾ ਸਾਡਾ ਮੇਰਾ ਬ੍ਰਦਰ, ਉਹ ਤਾਂ ਸੀਰੀਅਸ ਹੈ ਜੀ, ਤੇ ਚਾਚਾ ਜੀ ਦੀ ਸੱਟ ਲੱਗੀ ਕਾਫੀ, ਤੇ ਮੇਰੇ ਆਹ ਲੱਗਿਆ ਜੀ ਟੱਕ, ਕਿਰਪਾਨਾਂ ਮਾਰੀ ਸਾਡੇ ਜੀ ਜਾ ਕੇ ਇਹਨਾਂ ਨੇ।
ਤੁਸੀਂ ਸਮਰਾਲੇ ਸਿਵਲ ਹਸਪੀਟਲ ਵਿੱਚ ਦਾਖਲ ਹੋ?
ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਹਿਤੇਸ਼ ਜੀ।
ਇੱਕ ਹੁਣ ਕੇਸ ਆਇਆ ਵਾ, ਕੀ ਕੇਸ ਹੈ ਜੀ ਉਹ ਪੂਰਾ, ਕੀ ਡਿਟੇਲ ਹੈ ਜੀ?
ਸਾਡੇ ਕੋਲ ਤਕਰੀਬਨ ਜੀ 8:12 ਦੇ ਕਰੀਬ ਸਾਡੇ ਕੋਲ ਤਿੰਨ ਪੇਸ਼ੈਂਟ ਆਏ ਸੀਗੇ, ਜਿਨ੍ਹਾਂ ਦਾ ਜਾਪਦਾ ਹੈਗਾ ਵੀ ਉਹਨਾਂ ਦਾ ਲੜਾਈ ਝਗੜੇ ਦਾ ਕੰਮ ਹੋਇਆ ਹੈਗਾ। ਅਤੇ ਇੱਕ ਬੰਦਾ ਸੁਖਚੈਨ ਸਿੰਘ, ਗੁਲਸ਼ਨ ਸਿੰਘ ਅਤੇ ਹਰਦੀਪ ਸਿੰਘ, ਤਿੰਨ ਬੰਦੇ ਸਾਡੇ ਕੋਲ ਆਏ ਨੇ। ਇੱਕ ਬੰਦੇ ਨੂੰ ਅਸੀਂ ਚੰਡੀਗੜ੍ਹ ਭੇਜਿਆ ਹੈਗਾ ਅਤੇ ਬਾਕੀ ਜੋ ਵੀ ਪੁਲਿਸ ਨੂੰ ਅਸੀਂ ਇਨਫੋਰਮੇਸ਼ਨ ਭੇਜ ਦਿੱਤੀ ਹੈ, ਪਰਚਾ ਉਹਨਾਂ ਦਾ ਕਰ ਦਿੱਤਾ ਹੈ, ਬਾਕੀ ਜੋ ਵੀ ਕਾਰਵਾਈ ਹੋਏਗੀ।
ਕਿੰਨੀਆਂ ਕੁ ਸੱਟਾਂ ਕਿੰਨੀਆਂ ਨੇ ਸਰ?
ਸੱਟਾਂ ਉਹਦੇ ਪਰਚੇ 'ਚ ਅਸੀਂ ਲਿਖ ਦਿੱਤੀਆਂ ਨੇ ਜੀ। ਬਾਕੀ ਇੱਕ ਬੰਦਾ ਥੋੜ੍ਹਾ ਜਿਹਾ ਕੁ ਥੋੜ੍ਹੀ ਜ਼ਿਆਦਾ ਸੱਟ ਸੀਗੀ, ਇਸ ਕਰਕੇ ਅਸੀਂ ਉਹਨੂੰ 32 ਪੀਣ ਲਈ ਭੇਜਿਆ।
ਕੋਈ ਜਿਵੇਂ ਜ਼ਖਮ ਜੁਖਮ ਜ਼ਿਆਦਾ ਡੂੰਘੇ ਵੀ ਸੀਗੇ ਕੋਈ?
ਜ਼ਿਆਦਾ ਲੱਗਣ 'ਚ ਤਾਂ ਫਿਲਹਾਲ ਠੀਕ ਹੀ ਲੱਗਿਆ ਹੈਗਾ, ਬਾਕੀ ਆਪਾਂ ਜਿਵੇਂ ਵੀ ਅਲਟਰਾ ਸਾਊਂਡ ਵਗੈਰਾ ਹੋਏਗਾ ਜਾਂ ਉਹਦੀ ਇਨਵੈਸਟੀਗੇਸ਼ਨ ਹੋਏਗੀ, ਫਿਰ ਆਪਾਂ ਵਧੀਆ ਤਰੀਕੇ ਨਾਲ ਦੱਸ ਸਕਾਂਗੇ।
ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।
ਉਹ ਕਿਰਪਾਨ ਭੈਣ ਚੋ। ਅੱਛਾ, ਕਿਰਪਾਨ ਤਾਂ ਫੜ ਲਈ ਸੀ।
ਉਹ ਵੱਡੀ ਕਿਰਪਾਨ ਉਹਦੀ।
ਤੇ।